ਇਹ ਜਿਹੜਾ ਪਚਵੰਜਾ ਲੱਖ ਕਾਰਡ, ਤੇਈ ਲੱਖ ਮੈਂ ਪਹਿਲਾਂ ਕਿਹਾ ਕਿ ਈ ਕੇ ਵਾਈ ਸੀ ਦੇ ਵਿੱਚ ਕੱਟ ਦਿੱਤਾ ਔਰ ਬੱਤੀ ਲੱਖ ਜਿਹੜਾ ਆ ਹੋਰ ਕੱਟਣ ਜਿਹੜਾ ਜਾ ਰਹੇ ਨੇ। ਇਹ ਬੜੀ ਕੋਝੀ ਅਹ, ਚਾਲ ਜਿਹੜੀ ਆ ਉਹ ਭਾਜਪਾ ਦੀ ਹੈਗੀ ਆ। ਜੇ ਮੈਂ ਥੋੜਾ ਇਹਦੇ ਨਾਲ ਅਹ, ਤੁਹਾਡੇ ਨਾਲ ਗੱਲ ਕਰ ਲਾਂ ਕਿ ਕਿਹੜੇ ਜ਼ੋਨ ਦੇ ਵਿੱਚ ਕਿੰਨੇ ਕਾਰਡ ਕੱਟੇ ਜਾ ਰਹੇ ਨੇ। ਸੋ ਜੇ ਸਾਡਾ ਇਹ ਜਿਹੜਾ ਮਾਝਾ ਜ਼ੋਨ ਆ, ਜਿਹਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ ਦਾ ਇਲਾਕਾ ਆਉਂਦਾ ਹੈ, ਇਹਦੇ ਵਿੱਚ ਸੱਤ ਲੱਖ ਛੇ ਹਜ਼ਾਰ ਤੇ ਛੇ ਸੌ ਅੜਤਾਲੀ ਕਾਰਡ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ। ਦੁਆਬੇ ਦੇ ਵਿੱਚ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਤੇ ਐਸਬੀਐਸ ਨਗਰ, ਇਹਦਾ ਦੇਖ ਲਈਏ ਤੇ ਪੰਜ ਲੱਖ ਬਵੰਜਾ ਹਜ਼ਾਰ ਅੱਠ ਸੌ ਛੱਤੀ ਕਾਰਡ ਜਿਹੜੇ ਨੇ ਉਹਦੇ ਵਿੱਚ ਇਹ ਕੱਟੇ ਜਾ ਰਹੇ ਨੇ। ਮਾਲਵਾ ਦੇ ਵਿੱਚ ਬਾਕੀ ਜਿੰਨੇ ਵੀ ਜਿਹੜੇ ਨੇ ਮਾਲਵੇ ਦੇ ਵਿੱਚ ਆਉਂਦੇ ਨੇ ਔਰ ਮਾਲਵੇ ਦੇ ਵਿੱਚ ਵੀਹ ਲੱਖ ਅੜਤਾਲੀ ਹਜ਼ਾਰ ਅੱਠ ਸੌ ਤੀਹ ਕਾਰਡ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ। ਸੋ ਅਸੀਂ ਅਹ, ਸਪਸ਼ਟ ਸ਼ਬਦਾਂ ਦੇ ਵਿੱਚ ਭਾਜਪਾ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਸੀਂ ਪੰਜਾਬ ਦੇ ਲੋਕਾਂ ਵਾਸਤੇ ਖੜੇ ਹਾਂ, ਪੰਜਾਬ ਦੇ ਹਿੱਤਾਂ ਵਾਸਤੇ ਖੜੇ ਹਾਂ। ਪੰਜਾਬ ਨੇ ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੱਤਾ ਸੌਂਪੀ ਸੀਗੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਸ ਦਿਨ ਤੋਂ ਹੀ ਤਹੱਈਆ ਕਰਕੇ ਲੱਗੇ ਹੋਏ ਨੇ ਕਿ ਸਾਡੇ ਸਾਰੇ ਡਿਪਾਰਟਮੈਂਟ ਅਸੀਂ ਪਬਲਿਕ ਵੈਲਫੇਅਰ ਵਾਸਤੇ, in the interest of people, ਲੋਕਾਂ ਦੇ ਹਿੱਤਾਂ ਦੇ ਵਿੱਚ ਜਿਹੜਾ ਕੰਮ ਕਰ ਰਹੇ ਹਾਂ ਔਰ ਇਹ ਜਿਹੜੀ ਕੋਝੀ ਚਾਲ ਹੈ ਭਾਜਪਾ ਦੀ, ਇਹਨੂੰ ਵੀ ਅਸੀਂ ਸਫਲ ਨਹੀਂ ਹੋਣ ਦੇਵਾਂਗੇ। ਪੰਜਾਬ ਦੇ ਗਰੀਬਾਂ, ਮਜ਼ਦੂਰਾਂ, ਕਿਸਾਨਾਂ ਦੇ ਨਾਲ ਡਟ ਕੇ ਆਮ ਆਦਮੀ ਪਾਰਟੀ ਖੜੀ ਆ ਔਰ ਕੋਈ ਵੀ ਅਸੀਂ ਅਹ, ਜਿਹੜਾ ਕਾਰਡ ਦੇ ਵਿੱਚੋਂ ਨਾਮ ਜਿਹੜਾ ਆ ਉਹ ਨਹੀਂ ਕੱਟਣ ਦੇਵਾਂਗੇ।